ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ rj rajveer kaleke। ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਤੇ ਇਸ ਕਹਾਣੀ ਦੇ ਲੇਖਕ ਨੇ Harpreet Singh Jawanda. ਕਹਾਣੀ ਇਉਂ ਸ਼ੁਰੂ ਹੁੰਦੀ ਹੈ। ਮਨਵੀਰ ਨੂੰ ਉਸ ਦੀ ਵਿਧਵਾ ਮਾਂ ਨੇ ਲੱਖ ਦੁੱਖ ਤਕਲੀਫਾਂ ਸਹਿ ਕੇ ਵੱਡਾ ਕੀਤਾ। ਵੱਡਾ ਹੋਇਆ ਮਨਵੀਰ ਕਾਰੋਬਾਰ ਦੀ ਪੜ੍ਹਾਈ ਕੀਤੀ ਤੇ ਨੌਕਰੀ ਕਰਨ ਦੂਰ ਚਲਾ ਗਿਆ। ਮਾਂ ਪਿੰਡ ਇਕੱਲੀ ਰਹਿ ਗਈ। ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ ਤੇ ਪਿੰਡ ਵਾਲੇ ਅਕਸਰ ਹੀ ਆਖਿਆ ਕਰਨ, ਓਏ ਜੰਮਣ ਵਾਲੀ ਦਾ ਖਿਆਲ ਰੱਖਿਆ ਕਰ, ਉਸ ਦਾ ਤੇਰੇ ਤੇ ਬੜਾ ਭਾਰੀ ਕਰਜ਼ਾ ਈ। ਪਰ ਮਨਵੀਰ ਇਸ ਗੱਲ ਨੂੰ ਨਹੀਂ ਸੀ ਸਮਝਦਾ। ਇੱਕ ਦਿਨ ਅਚਾਨਕ ਪਿੰਡ ਮਾਂ ਕੋਲ ਆ ਗਿਆ ਤੇ ਮਾਂ ਨੂੰ ਪੁੱਛਣ ਲੱਗਾ, ਮਾਂ, ਤੇਰੇ ਕਰਜ਼ੇ ਵਾਲਾ ਕੀ ਹਿਸਾਬ ਕਿਤਾਬ ਆ? ਹਰ ਕੋਈ ਉਸੇ ਕਰਜ਼ੇ ਦਾ ਮਿਹਣਾ ਮਾਰਦਾ ਰਹਿੰਦਾ ਏ। ਅੱਗੋਂ ਰੋਟੀ ਪਕਾਉਂਦੀ ਹੋਈ ਮਾਂ ਨੇ ਆਖਿਆ, ਪੁੱਤ ਲੋਕੀ ਕਮਲੇ ਨੇ, ਪਰਵਾਹ ਨਾ ਕਰਿਆ ਕਰ, ਮੇਰੇ ਪੁੱਤ ਰੋਟੀ ਖਾ ਤੂੰ। ਅੱਗੋਂ ਆਖਣ ਲੱਗਾ, ਨਹੀਂ ਮਾਂ, ਸਵੇਰ ਤੱਕ ਮੇਰਾ ਹਿਸਾਬ ਤਿਆਰ ਰੱਖੀਂ। ਮੇਰੇ ਕਾਰੋਬਾਰ ਦਾ ਵੀ ਅਸੂਲ ਹੈ, ਕਦੀ ਕਿਸੇ ਦਾ ਕਰਜ਼ਾ ਬਕਾਇਆ ਨਹੀਂ ਰੱਖਿਆ, ਭਾਵੇਂ ਉਹ ਕੋਈ ਮੇਰਾ ਆਪਣਾ ਹੀ ਕਿਉਂ ਨਾ ਹੋਵੇ। ਮਾਂ ਦੀ ਪਕਾਈ ਸਵਾਦ ਰੋਟੀ ਰੱਜ ਕੇ ਖਾਧੀ ਤੇ ਮਖਮਲੀ ਬਿਸਤਰੇ ਤੇ ਜਾ ਡਿੱਗਾ। ਡਿੱਗਦਿਆਂ ਹੀ ਨੀਂਦ ਆ ਗਈ, ਪਰ ਮਾਂ ਕਿੰਨਾ ਚਿਰ ਕੋਲ ਬੈਠੀ ਪੱਖੀ ਝੱਲਦੀ ਰਹੀ। ਅਚਾਨਕ ਅੱਧੀ ਰਾਤ ਨੂੰ ਉੱਠੀ, ਗਰਮ ਪਾਣੀ ਦਾ ਜੱਗ ਭਰਿਆ, ਗੂੜ੍ਹੀ ਨੀਂਦਰ ਸੁੱਤੇ ਦੇ ਬਿਸਤਰੇ ਤੇ ਖਾਲੀ ਹਿੱਸੇ ਤੇ ਵਿਛੀ ਚਾਦਰ ਤੇ ਡੋਲ੍ਹ ਦਿੱਤਾ। ਸੁੱਤੇ ਪਏ ਮਨਵੀਰ ਨੇ ਪਾਸਾ ਪਰਤਿਆ ਤਾਂ ਮਾਂ ਨੇ ਸੁੱਕੇ ਬਿਸਤਰੇ ਵਾਲਾ ਹਿੱਸਾ ਵੀ ਗਰਮ ਪਾਣੀ ਪਾ ਕੇ ਗਿੱਲਾ ਕਰ ਦਿੱਤਾ। ਸਵੇਰੇ ਜਾਗ ਆਈ ਤਾਂ ਮਾਂ ਨੂੰ ਗੁੱਸੇ ਹੁੰਦਾ ਪੁੱਛਣ ਲੱਗਾ, ਮਾਂ, ਇਹ ਗਿੱਲਾ ਬਿਸਤਰਾ, ਗਰਮ ਪਾਣੀ, ਲੜਦਾ ਮੱਛਰ ਤੇ ਉੱਤੋਂ ਪੱਖੀ ਚੱਲਣੀ ਵੀ ਬੰਦ ਕਰ ਦਿੱਤੀ। ਸਾਰੀ ਰਾਤ ਜਾਗੋ ਮੀਟੀ ਵਿੱਚ ਲੰਘ ਗਈ, ਇਹ ਸਾਰਾ ਕੀ ਕੁਝ ਸੀ? ਮਾਂ ਅੱਗੋਂ ਆਖਣ ਲੱਗੀ, ਕੱਲ੍ਹ ਰਾਤੀਂ ਜਿਹੜੇ ਮਾਂ ਦੇ ਕਰਜ਼ੇ ਦਾ ਹਿਸਾਬ ਮੰਗ ਰਿਹਾ ਸੀ, ਇਹ ਉਸੇ ਦੀ ਅਜੇ ਪਹਿਲੀ ਕਿਸ਼ਤ ਸੀ। ਸੋ ਦੋਸਤੋ, ਮਾਂ ਦਾ ਕਰਜ਼ ਕੋਈ ਨਹੀਂ ਮੋੜ ਸਕਦਾ। ਹਮੇਸ਼ਾ ਮਾਂ-ਬਾਪ ਦਾ ਖਿਆਲ ਰੱਖਿਆ ਕਰੋ, ਉਹਨਾਂ ਨੂੰ ਇੱਜ਼ਤ ਮਾਣ ਦਿਆ ਕਰੋ। ਧੰਨਵਾਦ ਦੋਸਤੋ, ਕਹਾਣੀ ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰਨਾ।